ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਅੱਜ ਦੀ ਨਵੀਂ ਸਵੇਰ ਵਿੱਚ ਪਰਮੇਸ਼ਰ ਸਾਡੀ ਮਦਦ ਕਰੇ ਕਿ ਅਸੀਂ ਉਸ ਦੇ ਵਚਨ ਨੂੰ ਸਿੱਖਦਿਆਂ ਹੋਇਆਂ ਆਪਣੇ ਮਸੀਹੀ ਜੀਵਨ ਨੂੰ ਜੀ ਸਕੀਏ। ਅੱਜ ਦਾ ਸਾਡਾ ਜੋ ਵਿਸ਼ਾ ਹੈ, ਪਰਮੇਸ਼ਰ ਦੇ ਵਚਨ ਦੀ ਮਹੱਤਵਤਾ ਜਾਂ ਪਰਮੇਸ਼ਰ ਦੇ ਵਚਨ ਦੀ ਅਹਿਮੀਅਤ। ਮੇਰੇ ਭੈਣੋ ਤੇ ਭਰਾਵੋ, ਆਓ ਅਸੀਂ ਅੱਜ ਜਾਣਦੇ ਹਾਂ ਕਿ ਵਿਸ਼ਵਾਸੀਆਂ ਦੇ ਜੀਵਨ ਵਿੱਚ ਵਚਨ ਦੀ ਕੀ ਅਹਿਮੀਅਤ ਹੈ ਅਤੇ ਪਰਮੇਸ਼ਰ ਨੇ ਕਿਉਂ ਆਪਣਾ ਵਚਨ ਸਾਨੂੰ ਦਿੱਤਾ ਹੈ। ਇਬਰਾਨੀਆਂ ਚਾਰ ਦਾ ਬਾਰਾਂ ਵਚਨ ਵਿੱਚ ਲਿਖਿਆ ਹੈ, ਪਰਮੇਸ਼ਰ ਦਾ ਵਚਨ ਜਿਉਂਦਾ ਤੇ ਗੁਣਕਾਰ ਹੈ ਤੇ ਹਰੇਕ ਦੋ ਧਾਰੀ ਤਲਵਾਰ ਨਾਲੋਂ ਤਿੱਖਾ ਹੈ ਅਤੇ ਜੀਵ ਅਤੇ ਆਤਮਾ ਨੂੰ ਅਤੇ ਬੰਦ ਬੰਦ ਅਤੇ ਗੁੱਦੇ ਨੂੰ ਅੱਡੋ ਅੱਡ ਕਰਕੇ ਬਿੰਨ ਸੁੱਟਦਾ ਤੇ ਮਨ ਦੀਆਂ ਵਿਚਾਰਾਂ ਤੇ ਧਾਰਨਾ ਨੂੰ ਜਾਂਚ ਲੈਂਦਾ ਹੈ। ਪਿਆਰਿਓ, ਸਾਨੂੰ ਯਾਦ ਰੱਖਣਾ ਹੈ, ਪਰਮੇਸ਼ਰ ਦਾ ਵਚਨ ਜਿਉਂਦਾ ਵਚਨ ਹੈ ਅਤੇ ਪਿਆਰਿਓ, ਇਹ ਉਹੀ ਵਚਨ ਹੈ ਜਿਸ ਨੂੰ ਸੁਣ ਕੇ ਅਸੀਂ ਪ੍ਰਭੂ ਯਿਸੂ ਤੇ ਵਿਸ਼ਵਾਸ ਕੀਤਾ ਹੈ। ਪਰਮੇਸ਼ਰ ਦਾ ਵਚਨ ਸਦਾ ਤੀਕ ਕਾਇਮ ਰਹਿੰਦਾ ਹੈ। ਹਰ ਇੱਕ ਸ਼ੈ ਅਤੇ ਹਰ ਇੱਕ ਬਸ਼ਰ ਨੇ ਮਿਟ ਜਾਣਾ ਹੈ, ਪਰ ਪ੍ਰਭੂ ਦਾ ਵਚਨ ਕਦੇ ਨਾ ਮਿਟੇਗਾ। ਪ੍ਰਭੂ ਯਿਸੂ ਨੇ ਆਖਿਆ, ਧਰਤੀ ਆਕਾਸ਼ ਟਲ ਜਾਣਗੇ ਪਰ ਮੇਰਾ ਵਚਨ ਕਦੇ ਨਾ ਟਲੇਗਾ। ਇਸ ਲਈ ਪਤਰਸ ਕਹਿੰਦਾ ਹੈ, ਪਰਮੇਸ਼ਰ ਦਾ ਵਚਨ ਸਦਾ ਤੀਕ ਕਾਇਮ ਰਹਿੰਦਾ ਹੈ। ਪਹਿਲਾ ਪਤਰਸ ਇੱਕ ਦਾ ਚੌਵੀ ਵਚਨ ਵਿੱਚ ਲਿਖਿਆ ਹੈ। ਪਹਿਲਾ ਤਿਮੋਥੀ ਤਿੰਨ ਦਾ ਸੋਲਾਂ ਤੋਂ ਸਤਾਰਾਂ ਵਚਨ ਵਿੱਚ ਲਿਖਿਆ ਹੈ ਕਿ ਸਾਰੀ ਲਿਖਤ ਭਾਵ ਪਰਮੇਸ਼ਰ ਦਾ ਵਚਨ ਪਰਮੇਸ਼ਰ ਦੇ ਆਤਮਾ ਦੁਆਰਾ ਲਿਖਿਆ ਹੈ। ਕਿਉਂ ਲਿਖਿਆ ਹੈ? ਵਿਸ਼ਵਾਸੀਆਂ ਨੂੰ ਸਿੱਖਿਆ ਦੇਣ, ਤਾੜਨਾ ਕਰਨ ਦੇ ਲਈ ਅਤੇ ਸੁਧਾਰਨ ਲਈ ਅਤੇ ਧਰਮ ਦੇ ਗਿਝਾਉਣ ਲਈ ਗੁਣਕਾਰ ਹੈ, ਤਾਂ ਕਿ ਪਰਮੇਸ਼ਰ ਦਾ ਬੰਦਾ ਕਾਬਲ ਅਤੇ ਹਰੇਕ ਭਲੇ ਕੰਮ ਲਈ ਤਿਆਰ ਕੀਤਾ ਹੋਇਆ ਹੋਵੇ। ਮੇਰੇ ਪਿਆਰੇ ਭੈਣੋ ਤੇ ਭਰਾਵੋ, ਜਿਵੇਂ ਸਾਡੇ ਸਰੀਰ ਨੂੰ ਤੰਦਰੁਸਤ ਰੱਖਣ ਲਈ ਪੌਸ਼ਟਿਕ ਭੋਜਨ ਦੀ ਲੋੜ ਹੈ ਅਤੇ ਅਸੀਂ ਭੋਜਨ ਦਾ ਸੇਵਨ ਹਰ ਰੋਜ਼ ਤਾਂ ਹੀ ਕਰਦੇ ਹਾਂ ਕਿ ਸਾਡਾ ਸਰੀਰ ਵਧੀਆ ਰਹੇ, ਤਾਂ ਕਿ ਅਸੀਂ ਬਿਮਾਰ ਨਾ ਹੋ ਜਾਈਏ, ਅਤੇ ਸਾਨੂੰ ਸਰੀਰ ਨੂੰ ਜ਼ਿੰਦਾ ਰੱਖਣ ਲਈ ਪੌਸ਼ਟਿਕ ਭੋਜਨ ਦੀ ਸਾਨੂੰ ਬਹੁਤ ਸਖਤ ਜ਼ਰੂਰਤ ਹੈ। ਤਿਵੇਂ ਹੀ ਪਿਆਰਿਓ, ਸਾਨੂੰ ਇੱਕ ਤੰਦਰੁਸਤ ਮਸੀਹੀ ਜੀਵਨ ਜਿਉਣ ਲਈ ਅਤੇ ਵਿਸ਼ਵਾਸ ਵਿੱਚ ਜਿੰਦਾ ਰਹਿਣ ਲਈ ਅਤੇ ਮਸੀਹ ਵਿੱਚ ਅੱਗੇ ਵਧਣ ਦੇ ਲਈ ਪਰਮੇਸ਼ਰ ਦੇ ਵਚਨ ਦੀ ਬਹੁਤ ਹੀ ਸਖਤ ਜ਼ਰੂਰਤ ਹੈ। ਅਤੇ ਪਰਮੇਸ਼ਰ ਦਾ ਵਚਨ ਸਾਡੇ ਆਤਮਾ ਦੀ ਖੁਰਾਕ ਹੈ। ਜਿਵੇਂ ਸਰੀਰ ਨੂੰ ਭੋਜਨ ਦੀ ਜ਼ਰੂਰਤ ਹੈ, ਤਿਵੇਂ ਹੀ ਆਤਿਕ ਆਤਮਿਕ ਜੀਵਨ ਲਈ ਪਰਮੇਸ਼ਰ ਦਾ ਵਚਨ ਪੜ੍ਹਨਾ, ਸੁਣਨਾ ਅਤੇ ਉਸ ਉੱਤੇ ਚੱਲਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਪਰਮੇਸ਼ਰ ਆਪਣੇ ਵਚਨ ਦੇ ਦੁਆਰਾ ਸਾਡੇ ਨਾਲ ਗੱਲ ਕਰਦਾ ਹੈ ਅਤੇ ਅਸੀਂ ਪਰਮੇਸ਼ਰ ਦੇ ਵਚਨ ਦੁਆਰਾ ਤਾੜੇ ਜਾਂਦੇ ਹਾਂ ਅਤੇ ਸੁਧਾਰੇ ਜਾਂਦੇ ਹਾਂ। ਪੁਰਾਣੇ ਨਿਯਮ ਦੇ ਵਿਸ਼ਵਾਸੀਆਂ ਨੇ ਪਰਮੇਸ਼ਰ ਦੇ ਵਚਨ ਬਾਰੇ ਕੀ ਲਿਖਿਆ ਹੈ? ਆਓ ਮੇਰੇ ਪਿਆਰੋ, ਅਸੀਂ ਇਸ ਉੱਤੇ ਧਿਆਨ ਕਰਦੇ ਹਾਂ। ਜ਼ਬੂਰ ਉੱਨੀ ਉਸ ਦੇ ਸੱਤ ਤੋਂ ਅੱਠ ਵਚਨ ਵਿੱਚ ਇਸ ਤਰ੍ਹਾਂ ਪੜ੍ਹਦੇ ਹਾਂ, ਯਹੋਵਾ ਦੀ ਵਿਵਸਥਾ ਭਾਵ ਪਰਮੇਸ਼ਰ ਦਾ ਵਚਨ ਪੂਰਾ ਹੈ, ਉਹ ਜਾਨ ਨੂੰ ਬਹਾਲ ਕਰਦਾ ਹੈ। ਯਹੋਵਾ ਦੇ ਫਰਮਾਨ ਸਿੱਧੇ ਹਨ, ਉਹ ਦਿਲ ਨੂੰ ਆਨੰਦ ਕਰਦੇ ਹਨ। ਜ਼ਬੂਰ ਇੱਕ ਸੌ ਉੱਨੀ ਉਹਦਾ ਇੱਕ ਸੌ ਤਿੰਨ ਵਚਨ 'ਚ ਇਸ ਤਰ੍ਹਾਂ ਲਿਖਿਆ, ਤੇਰੇ ਵਚਨ ਮੇਰੇ ਤਾਲੂ ਨੂੰ ਕਿੱਡੇ ਮਿੱਠੇ ਲੱਗਦੇ ਹਨ, ਸ਼ਹਿਦ ਨਾਲੋਂ ਵੀ ਮੇਰੇ ਮੂੰਹ ਵਿੱਚ ਵੱਧ ਮਿੱਠੇ ਹਨ। ਪਰਮੇਸ਼ਰ ਦਾ ਵਚਨ ਸਾਡੀ ਅਗਵਾਈ ਕਰਦਾ ਹੈ। ਜ਼ਬੂਰ ਇੱਕ ਸੌ ਉੱਨੀ ਉਹਦੇ ਇੱਕ ਸੌ ਪੰਜ ਵਚਨ ਵਿੱਚ ਲਿਖਿਆ, ਤੇਰੇ ਵਚਨ ਮੇਰੇ ਪੈਰਾਂ ਲਈ ਦੀਪਕ ਅਤੇ ਮੇਰੇ ਰਾਹ ਦਾ ਚਾਨਣ ਹੈ। ਪਰਮੇਸ਼ਰ ਦੇ ਵਚਨ ਦੇ ਅਨੁਸਾਰ ਆਪਣੇ ਜੀਵਨ ਦੀ ਚੌਕਸੀ ਕਰਨ ਨਾਲ ਅਸੀਂ ਆਪਣੇ ਚਾਲ ਚੱਲਣ ਵਿੱਚ ਸ਼ੁੱਧ ਰਹਿ ਸਕਦੇ ਹਾਂ। ਜ਼ਬੂਰ ਇੱਕ ਸੌ ਉੱਨੀ ਉਹਦੇ ਨੌ ਵਚਨ 'ਚ ਲਿਖਿਆ, ਜਵਾਨ ਕਿੱਦਾਂ ਆਪਣੀ ਚਾਲ ਨੂੰ ਸ਼ੁੱਧ ਰੱਖੇ, ਉਹ ਤੇਰੇ ਵਚਨ ਅਨੁਸਾਰ ਉਹਦੀ ਚੌਕਸੀ ਕਰੇ। ਪਰਮੇਸ਼ਰ ਦਾ ਵਚਨ ਮਨ ਵਿੱਚ ਜਮ੍ਹਾਂ ਕਰਨ ਨਾਲ, ਭਾਵ ਯਾਦ ਰੱਖਣ ਨਾਲ ਅਸੀਂ ਪਾਪ ਕਰਨ ਤੋਂ ਬਚ ਸਕਦੇ ਹਾਂ। ਜ਼ਬੂਰ ਇੱਕ ਸੌ ਉੱਨੀ ਉਹਦੇ ਗਿਆਰਾਂ ਵਚਨ 'ਚ ਲਿਖਿਆ, ਮੈਂ ਤੇਰੇ ਵਚਨ ਨੂੰ ਆਪਣੇ ਮਨ ਵਿੱਚ ਜਮ੍ਹਾਂ ਕਰ ਲਿਆ ਹੈ ਤਾਂ ਜੋ ਤੇਰਾ ਪਾਪ ਨਾ ਕਰਾਂ। ਪਰਮੇਸ਼ਰ ਦਾ ਵਚਨ ਸੋਨੇ ਚਾਂਦੀ ਨਾਲੋਂ ਵੀ ਜ਼ਿਆਦਾ ਕੀਮਤੀ ਹੈ। ਜ਼ਬੂਰ ਇੱਕ ਸੌ ਉੱਨੀ ਉਹਦੇ ਇੱਕ ਸੌ ਸਤਾਈ ਵਚਨ 'ਚ ਲਿਖਿਆ ਹੈ, ਇਸ ਲਈ ਮੈਂ ਤੇਰੇ ਵਚਨ ਨਾਲ ਸੋਨੇ ਸਗੋਂ ਕੁੰਦਨ ਸੋਨੇ ਨਾਲੋਂ ਵੱਧ ਪਿਆਰ ਰੱਖਦਾ ਹਾਂ। ਪਿਆਰਿਓ, ਪੁਰਾਣੇ ਨੇਮ ਦੇ ਵਿਸ਼ਵਾਸੀਆਂ ਨੇ ਸਮਝ ਲਿਆ ਸੀ ਕਿ ਪਰਮੇਸ਼ਰ ਦਾ ਵਚਨ ਉਹਨਾਂ ਲਈ ਕਿੰਨਾ ਜ਼ਿਆਦਾ ਅਹਿਮੀਅਤ ਰੱਖਦਾ ਸੀ। ਫਿਰ ਅੱਜ ਸਾਨੂੰ ਪਰਮੇਸ਼ਰ ਦੇ ਵਚਨ ਪ੍ਰਤੀ ਕਿੰਨਾ ਜ਼ਿਆਦਾ ਗੰਭੀਰ ਹੋਣਾ ਚਾਹੀਦਾ ਹੈ। ਜਿਹੜੇ ਪ੍ਰਭੂ ਦੇ ਹੁਕਮਾਂ ਨੂੰ ਮੰਨਦੇ ਹਨ ਅਤੇ ਜਿਹੜੇ ਪ੍ਰਭੂ ਦੇ ਹੁਕਮਾਂ ਨੂੰ ਨਹੀਂ ਮੰਨਦੇ ਹਨ, ਉਹਨਾਂ ਬਾਰੇ ਪ੍ਰਭੂ ਯਿਸੂ ਨੇ ਕੀ ਕਿਹਾ, ਆਓ ਅਸੀਂ ਸਿੱਖਦੇ ਹਾਂ। ਨਵੇਂ ਨੇਮ ਦੇ ਵਿੱਚ ਮੱਤੀ ਦੀ ਅੰਜੀਲ ਸੱਤ ਦਾ ਚੌਵੀ ਵਚਨ 'ਚ ਯਿਸੂ ਮਸੀਹ ਨੇ ਆਖਿਆ ਕਿ ਜਿਹੜਾ ਮੇਰੇ ਵਚਨ ਨੂੰ ਸੁਣਦਾ ਤੇ ਉਸ ਉੱਤੇ ਚੱਲਦਾ ਹੈ ਉਹ ਬੁੱਧੀਮਾਨ ਹੈ, ਔਰ ਜਿਹੜਾ ਨਹੀਂ ਸੁਣਦਾ ਤੇ ਉਸ ਉੱਤੇ ਨਹੀਂ ਚੱਲਦਾ ਉਹ ਮੂਰਖ ਹੈ। ਯੋਹੰਨਾ ਅੱਠ ਦਾ ਇਕੱਤੀ ਵਿੱਚ ਯਿਸੂ ਮਸੀਹ ਨੇ ਆਖਿਆ, ਜਿਹੜਾ ਮੇਰੇ ਵਚਨ ਉੱਤੇ ਖਲੋਤਾ ਹੈ ਉਹ ਮੇਰਾ ਚੇਲਾ ਹੈ। ਯੋਹੰਨਾ ਪੰਦਰਾਂ ਦਾ ਚੌਦਾਂ ਵਿੱਚ ਯਿਸੂ ਨੇ ਆਖਿਆ, ਜਿਹੜਾ ਮੇਰੇ ਹੁਕਮਾਂ ਨੂੰ ਮੰਨਦਾ ਹੈ ਉਹ ਮੇਰਾ ਮਿੱਤਰ ਹੈ। ਯੋਹੰਨਾ ਪੰਜ ਦਾ ਚੌਵੀ ਵਿੱਚ ਪ੍ਰਭੂ ਯਿਸੂ ਨੇ ਆਖਿਆ, ਜੋ ਮੇਰਾ ਵਚਨ ਸੁਣਦਾ ਤੇ ਉਸ ਦੀ ਪ੍ਰਤੀਤ ਕਰਦਾ ਸਦੀਪਕ ਜੀਵਨ ਉਸ ਦਾ ਹੈ, ਅਤੇ ਵਿਸ਼ਵਾਸ ਕਰਨ ਨਾਲ ਅਸੀਂ ਜੀਵਨ ਨੂੰ ਪ੍ਰਾਪਤ ਕਰਦੇ ਹਾਂ। ਯੋਹੰਨਾ ਦਸ ਦਾ ਸਤਾਈ ਵਚਨ ਵਿੱਚ ਪ੍ਰਭੂ ਯਿਸੂ ਨੇ ਆਖਿਆ, ਮੇਰੀਆਂ ਭੇਡਾਂ ਮੇਰੀ ਆਵਾਜ਼ ਸੁਣਦੀਆਂ ਹਨ। ਇੱਕ ਸੱਚਾ ਵਿਸ਼ਵਾਸੀ ਉਹੀ ਹੈ ਜਿਹੜਾ ਪ੍ਰਭੂ ਦੀ ਆਵਾਜ਼ ਨੂੰ ਸੁਣਦਾ ਹੈ, ਅਰਥਾਤ ਵਚਨ ਸੁਣਦਾ ਹੈ ਅਤੇ ਸਮਝਦਾ ਹੈ ਅਤੇ ਆਪਣੇ ਜੀਵਨ ਵਿੱਚ ਪ੍ਰਭੂ ਦੀ ਆਵਾਜ਼ ਨੂੰ ਸਿਆਣਦਾ ਹੈ, ਪਛਾਣਦਾ ਹੈ। ਲੂਕਾ ਛੇ ਦਾ ਛਿਆਲੀ ਵਚਨ ਵਿੱਚ ਪ੍ਰਭੂ ਯਿਸੂ ਨੇ ਆਖਿਆ, ਤੁਸੀਂ ਮੈਨੂੰ ਪ੍ਰਭੂ ਪ੍ਰਭੂ ਕਿਉਂ ਕਹਿ ਕੇ ਪੁਕਾਰਦੇ ਹੋ, ਪਰ ਜੋ ਮੈਂ ਕਹਿੰਦਾ ਹਾਂ ਸੋ ਨਹੀਂ ਕਰਦੇ। ਮੇਰੇ ਪਿਆਰੇ ਭੈਣੋ ਤੇ ਭਰਾਵੋ, ਸਾਡੇ ਜੀਵਨ ਵਿੱਚ ਪ੍ਰਭੂ ਯਿਸੂ ਦੀ ਪ੍ਰਭੂਤਾ ਤਾਂ ਹੀ ਹੈ ਜੇਕਰ ਅਸੀਂ ਉਸ ਦੇ ਵਚਨ ਦੀ ਮੰਨਦੇ ਹਾਂ। ਨਹੀਂ ਤਾਂ ਪ੍ਰਭੂ ਯਿਸੂ ਨੇ ਆਖਿਆ, ਮੈਨੂੰ ਪ੍ਰਭੂ ਨਾ ਕਹੋ, ਮੈਂ ਤੁਹਾਡਾ ਪ੍ਰਭੂ ਤਾਂ ਹੀ ਹਾਂ ਜੇਕਰ ਤੁਸੀਂ ਉਹ ਕਰਦੇ ਹੋ ਜੋ ਮੈਂ ਕਹਿੰਦਾ ਹਾਂ। ਇਸ ਲਈ ਪਿਆਰੇ ਭੈਣੋ ਤੇ ਭਰਾਵੋ, ਸਾਨੂੰ ਵਚਨ ਦੀ ਅਹਿਮੀਅਤ ਨੂੰ ਸਮਝਦਿਆਂ ਹੋਇਆਂ ਸਾਨੂੰ ਮਸੀਹੀ ਜੀਵਨ ਜਿਉਣਾ ਹੈ। ਆਓ ਮੇਰੇ ਭੈਣੋ ਤੇ ਭਰਾਵੋ, ਅਸੀਂ ਪਰਮੇਸ਼ਰ ਦੇ ਵਚਨਾਂ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਦਿਆਂ ਹੋਇਆਂ ਪੜ੍ਹੀਏ, ਸੁਣੀਏ ਤੇ ਇਸ ਉੱਤੇ ਚੱਲੀਏ, ਜਿਸ ਤੋਂ ਪਰਮੇਸ਼ਰ ਦੀ ਮਹਿਮਾ ਹੋਵੇ। ਪਰਮੇਸ਼ਰ ਆਪਣੇ ਵਚਨ ਦੁਆਰਾ ਸਾਨੂੰ ਜ਼ਿੰਦਗੀ ਜਿਉਣ ਦਾ ਬਲ ਬਖਸ਼ੇ। ਸਭ ਨੂੰ ਜੈ ਮਸੀਹ ਦੀ।